ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ vlog ਸਵੇਰ ਤੋਂ ਹੀ ਸ਼ੁਰੂ ਕਰਦੇ ਹਾਂ। ਸਵਾ ਨੌ ਹੋ ਗਏ ਨੇ ਤੇ ਪਹਿਲਾਂ ਆਪਾਂ ਦੁਕਾਨ ਦਕੂਨ ਖੋਲ ਕੇ ਪੀਤੂ ਨੂੰ ਛੱਡ ਕੇ ਰਮਣੀਤ ਨੂੰ, ਤੇ ਆਪਾਂ ਨਹਾ ਨੂਹ ਕੇ ਹੁਣ ਆਪਾਂ ਦੁਕਾਨ ਤੇ ਲਾਉਣੇ ਆ ਜੋਤ, ਤੇ ਜੋਤ ਲਾ ਕੇ ਆਪਾਂ ਸਕੂਲ 'ਚ ਚੱਲ ਕੇ ਆਉਣਾ। ਥੋੜ੍ਹਾ ਜਿਹਾ ਕੰਮ ਆਪਣਾ ਹਿਸਾਬ ਕਿਤਾਬ ਜਿਹਾ ਰਹਿੰਦਾ ਉੱਥੇ। ਜਿਨ੍ਹਾਂ ਨੂੰ ਪਤਾ ਹੋਵੇ ਆਪਾਂ ਨੂੰ ਪਹਿਲਾਂ ਵਾਲੇ ਵਲੋਗਾਂ ਦੇ ਵਿੱਚ, ਆਪਾਂ ਪਿਛਲੇ vlog ਜਾ ਕੇ ਦੇਖ ਲਿਓ, ਆਪਾਂ ਸਕੂਲ ਦੀ ਬੈਂਡ ਚਲਾਉਂਦੇ ਸੀਗੇ ਤੇ ਇਸ ਕਰਕੇ ਉਹਨਾਂ ਨਾਲ ਥੋੜ੍ਹਾ ਹਿਸਾਬ ਕਿਤਾਬ ਜਿਹਾ ਰਹਿੰਦਾ ਗਾ। ਨਾਲੇ ਤਾਂ ਰਮਣੀਤ ਦੀ ਫੀਸ ਭਰ ਕੇ ਆਉਣੀ ਆਪਾਂ, ਨਾਲੇ ਉਹਨਾਂ ਦਾ ਹਿਸਾਬ ਕਿਤਾਬ ਕਰਕੇ ਆਵਾਂਗੇ। ਉਸ ਤੋਂ ਬਾਅਦ ਆਪਾਂ ਚੱਲਾਂਗੇ ਬੰਨੇ 'ਚ। ਅੱਜ ਤੁਹਾਨੂੰ ਉੱਥੇ ਚੱਲ ਕੇ ਦਿਖਾਉਣੇ ਆ ਕਿਵੇਂ ਸੇਵਾ ਕਰਦੇ ਹੁੰਦੇ ਉੱਥੇ, ਹਨਾ। ਲਓ ਜੀ ਮਿੱਤਰੋ, ਜੋਤ ਆਪਾਂ ਲਾਤੀ। ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਕੀ ਆਪਣਾ ਦੁਕਾਨ ਤੇ ਆਇਆ ਮਿੱਤਰ, ਗੱਡੀ ਵਾਲਾ ਬੈੱਡ ਲੈਣ ਆਇਆ ਤੇ ਤੁਹਾਨੂੰ ਵੀ ਦਿਖਾਉਣਾ ਕਿਵੇਂ ਹਵਾ ਭਰਦੀ ਆ ਉਹਦੇ ਵਿੱਚ। ਇਸ ਗੱਡੀ 'ਚ ਧਰਨਾ ਬਾਈ ਨੇ ਬੈੱਡ। ਕਿਉਂ ਲੱਗ ਗਿਆ ਪੈਣਾ?
ਲੱਗ ਗਿਆ, ਲੱਗ ਗਿਆ। ਇਧਰਲੇ ਪਾਸੇ ਤਾਂ ਨਹੀਂ ਇਹਦੇ ਨਾਲ ਦਾ ਢੱਕਣਾ ਹੈਗਾ ਕੀ ਇਹ ਖੁੱਲਾ ਪਿਆ ਹੋਵੇ ਇਧਰ?
ਕਿਹੜਾ? ਨਾ ਨਾ, ਇੱਧਰ ਹੀ ਇੱਕ।
ਦੋ ਹੀ ਨੇ।
ਹਾਂ, ਦੋ ਹੀ ਨੇ, ਇੱਕ ਇਹਦਾ ਗਾ, ਇੱਕ ਇਹਦਾ ਗਾ।
ਅੱਗਾ ਪੈਂਦਾ।
ਹਾਂ, ਇਹਦੇ 'ਚ ਲੱਗ ਪਊਗੀ।
ਅੱਛਾ।
ਪਹਿਲਾਂ ਆ ਭਰ ਗਿਆ ਥੱਲੇ, ਇਹ ਤਾਂ ਮੈਨੂੰ ਲੱਗਦਾ ਬੰਦ ਕਰ ਦੇ।
ਅੱਛਾ ਅੱਛਾ, ਮੈਂ ਤਾਂ ਆਖੀ ਨਾ ਕਿ ਦੇਸੀ ਨਾਲ ਹੋਊਗਾ।
ਨਾ ਨਾ, ਇਹਦੇ ਨਾਲ ਨਹੀਂ ਹੈਗਾ। ਆਹ ਦੇਖੋ ਮਿੱਤਰੋ, ਆ ਫਸਾਤਾ ਬਾਈ ਨੇ। ਮਾੜੀਆਂ ਮਾੜੀਆਂ ਸੀਟਾਂ ਹੀ ਮੂਹਰੇ ਕਰ ਲੈਂਦਾ।
ਇਧਰ ਹੀ ਕਰ ਲੈਨੇ ਆ।
ਲਓ ਜੀ, ਬੈੱਡ ਬਣ ਗਿਆ ਪ੍ਰੋਪਰ। ਦੇਖੋ ਬਾਈ ਦੇ ਗੱਡੀ 'ਚ ਬੈੱਡ ਵਿਛਾਤਾ ਆਪਾਂ ਬਣਾ ਕੇ। ਕਿਵੇਂ ਲੱਗਿਆ ਗੁਰਜੀਤ?
ਪੂਰਾ ਪੂਰਾ ਘੈਂਟ ਬਾਈ, ਪੂਰਾ ਘੈਂਟ।
ਹੈ ਬਣ ਗਈ ਗੱਲ?
ਜਦੋਂ ਕਿਤੇ ਆਪਣੇ ਖੜਨਾ ਨਾ ਕਿਤੇ ਲੱਗਦਾ ਤੁਹਾਨੂੰ ਘੰਟੇ ਦੋ ਘੰਟੇ ਲੱਗਦੇ ਨੇਗੇ, ਤਾਂ ਬੈੱਡ ਵਸਾਓ ਤੁਸੀਂ।
ਹਾਂ ਹਾਂ, ਸਹੀ ਗੱਲ ਆ।
ਹੈ ਆ ਮੂਰੇ ਸਰਾਣਾ ਲੱਗਿਆ ਹੋਇਆਗਾ,
ਤੇ ਦੇਖੋ ਬਾਈ, ਪ੍ਰੋਪਰ ਪੂਰੀ ਗੱਲ ਬਣ ਗਈ ਹਨਾ। ਬੰਦਾ ਨਾ ਦਬਨ ਦੋਬਨ ਵਾਲਾ ਕੰਮ ਨਹੀਂ, ਚੜ ਕੇ ਦੇਖ ਤੂੰ ਉੱਤੇ ਇਹਦੇ।
ਨਾਲੇ ਆਏ ਨਹੀਂ ਹੈਗਾ ਵੀ ਦਬ ਜੂਗਾ ਇਹ। ਹੈ ਹਾਂ, ਤਵਰ ਚੀਜ਼ ਆ, ਵਧੀਆ ਕੱਪੜਾ ਲੱਗਿਆ ਹੋਇਆਗਾ।
ਹਾਂ, ਬਸ ਆਲਟੋ ਗੱਡੀ ਆ ਇਕੱਲੀ, ਉਹ ਛੋਟੀ ਹੁੰਦੀ ਆ, ਬਾਕੀ ਸਾਰੀਆਂ ਚ ਵੇਚ ਜਾਂਦਾ ਜਿਹੜੀਆਂ ਆਪਣੀਆਂ ਛੋਟੀਆਂ ਗੱਡੀਆਂ ਹੁੰਦੀਆਂ ਨੇ।
ਹਾਂ, ਇੱਕ ਉਹ ਸਰਾਣੇ ਜੇ ਆਪਾਂ ਭਰੇ ਨਹੀਂ ਹੈਗੇ ਜਿਹੜੇ ਉਹ ਸਾਹਮਣੇ ਸੀ
ਉਹ ਕਿੱਥੇ ਪਏ ਨੇ ਹੱਥ? ਉਹ ਚੱਕ ਲਿਆ ਸੀ ਅੰਦਰੋਂ।
ਨਾ, ਚੱਕੇ ਨਹੀਂ ਹੈਗੇ ਮੈਂ।
ਆਪਾਂ ਦੇਖਦੇ ਆ, ਕੋਈ ਨਹੀਂ, ਉਹ ਵੀ ਭਰ ਭਰ ਹੀ ਲੈਂਦੇ ਆ। ਹੋਰ ਦੱਸ।
ਬਸ ਠੀਕ ਹੈ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ, thank you.
ਹੁਣ ਸਰਾਣਾ ਰਹਿ ਗਿਆ, ਸਰਾਣਾ ਦੇਖਦੇ ਆ ਕਿੱਥੇ ਪਿਆ ਹੈਗਾ, ਟੱਕੇ ਦੇ ਹੀ ਦਿੰਦੇ ਆ ਬਾਈ ਨੂੰ। ਇੱਕ ਇਹਦੇ ਨਾਲ ਛੋਟਾ ਜਿਹਾ ਸਰਾਣਾ ਮਿਲਦਾ, ਪਤਾ ਨਹੀਂ ਦੋ ਹੁੰਦੇ, ਪਤਾ ਨਹੀਂ ਇੱਕ ਹੁੰਦਾ। ਆਹ ਸੀ, ਦੋ ਨੇ, ਇਹ ਵੀ ਦੋ ਨੇ।
ਹਾਂ, ਦੋਨੇ।
ਹਾਂ ਜੀ, ਬਾਈ ਦੀ ਗੱਡੀ ਕਰਤੀ ਰੈਡੀ ਆਪਾਂ, ਤੇ ਹੁਣ ਆਪਾਂ ਬਾਈ ਚੱਲਦਾ ਤੇ ਬਾਈ ਨੂੰ ਡੱਬਾ ਫੜਾ ਦਈਏ, ਫਿਰ ਆਪਾਂ ਚੱਲਦੇ ਆ ਕਿਸੇ ਪਾਸੇ, ਸੇਵਾ ਕਰਕੇ ਆਉਂਦੇ ਆ, ਖੇਤ ਦਿਖਾਉਣੇ ਤੁਹਾਨੂੰ ਅੱਜ। ਲਓ ਜੀ, ਆ ਪਹੀ ਚ ਆ ਗਏ ਆਪਾਂ। ਉਹ ਜਗ੍ਹਾ ਦੇਖੋ, ਉੱਥੇ ਆਪਣੇ ਅਖੰਡ ਪਾਠ ਸਾਹਿਬ ਕਰਵਾਉਣੇ ਹੁੰਦੇ ਆ ਤੇ ਹੁਣ ਤੁਹਾਨੂੰ ਆਪਾਂ ਚੱਲ ਕੇ ਦਿਖਾਉਣੇ ਆ। ਉੱਥੇ ਜਾ ਰਹੇ ਆ ਆਪਾਂ, ਉੱਥੇ ਆ ਪਹੀ ਜਾ ਰਹੀ ਆ ਉੱਤੋਂ ਉੱਤੋਂ ਦੀ। ਉਹ ਜੀ ਆਪਾਂ ਪਹੁੰਚ ਗਏ ਆ ਖੇਤ। ਤੁਸੀਂ ਮਾਹੌਲ ਦੇਖੋ, ਕਿੰਨੀ ਸੋਹਣੀ ਛਾਂ, ਕਿੰਨੇ ਸੰਘਣੇ ਦਰਖਤ। ਤੇ ਉਹ ਉੱਥੇ ਆ ਗਏ ਬਾਬਾ ਦਸਵੀਂ ਵਾਲੇ ਦੀ ਸਮਾਧ, ਇੱਥੇ ਨਿਸ਼ਾਨ ਸਾਹਿਬ, ਇੱਥੇ ਆਪਾਂ ਪ੍ਰਕਾਸ਼ ਕਰਾਉਣੇ ਹੁੰਦੇ ਆ।
ਗੁਰੂ ਮਹਾਰਾਜ ਦਾ ਪ੍ਰਕਾਸ਼ ਉਰੇ ਕਰਾਉਣੇ ਹੁੰਦੇ ਆ। ਤੇ ਬਾਕੀ ਆਹ ਇੱਥੇ ਸਾਰਾ ਲੱਗਿਆ ਹੋਇਆ ਦੇਖੋ, ਸਾ ਫਲ ਬੂਟੇ, ਸਬਜ਼ੀਆਂ ਬੂਟੇ ਸਾਰੇ ਲੱਗੇ ਹੋਏ ਆ। ਥਾਂ ਸਾਰਾ ਉਰੇ ਸਮਾਰ ਰਹੇ ਨੇ ਸਾਰੇ ਹੁਣ। ਤੇ ਆਹ ਦੇਖੋ ਜਗ੍ਹਾ ਕਿੰਨੀ ਵਧੀਆ ਹੈਗੀ ਹਨਾ। ਆਹ ਪਹੀ ਜਾਂਦੀ ਹੈ ਇੱਧਰ ਨੂੰ, ਉਹ ਆਪਾਂ ਪਹੀ ਤੁਹਾਨੂੰ ਫੇਰ ਦਿਖਾਵਾਂਗੇ ਸਪੈਸ਼ਲੀ vlog ਦੇ ਵਿੱਚ ਵੀ ਕਿੱਥੋਂ ਸ਼ੁਰੂ ਹੁੰਦੀ ਹੈ ਨਾ। ਉਹ ਚੈੱਕ ਕਰੋ ਕੋਈ ਤੁਸੀਂ ਸਾਂ ਕਿੰਨੀ ਵਧੀਆ ਵਧੀਆ ਸਾਂ ਹਨਾ, ਤੇ ਕਿੰਨੇ ਸੰਘਣੇ ਦਰਖਤ ਨੇ। ਹੁਣ ਇੱਧਰ ਸਾਰੇ ਉੱਧਰ ਸੇਵਾ ਕਰ ਰਹੇ ਤੇ ਆਪਾਂ ਪਹਿਲਾਂ ਮੱਥਾ ਟੇਕ ਲਈਏ, ਆਪਾਂ ਵੀ ਫਿਰ ਦਿਖਾਉਣੇ ਆ ਤੁਹਾਨੂੰ, ਸੇਵਾਦਾਰਾਂ ਨਾਲ ਮਿਲਾਉਣੇ ਆ ਆਪਣੇ ਸਕੇ ਸੰਬੰਧੀ ਜਿਹੜੇ ਹੈਗੇ ਨੇ ਯਾਰ ਮਿੱਤਰ ਹਨਾ। ਤੇ ਮੋਟਰਸਾਈਕਲ ਆਪਾਂ ਖੜਾਤਾ, ਪਹਿਲਾਂ ਮੱਥਾ ਟੇਕ ਲਈਏ ਆਪਾਂ, ਫੇਰ ਮਿਲਦੇ ਆ। ਇੱਥੇ ਚੱਲਦੀ ਆ ਬਾਬਾ ਜੀ ਦੀ ਜੋਤ। ਤੁਸੀਂ ਇੱਧਰ ਇੱਥੇ ਆਪਾਂ ਮਿੱਟੀ ਕੱਢਦੇ ਹੁੰਦੇ ਆ। ਆਹ ਦੇਖੋ ਇੱਧਰ ਜਗ੍ਹਾ, ਆਹ ਸਾਰੇ ਹਲ ਮਾਰੇ ਨੇ ਕੱਲ੍ਹ, ਇਹ ਸਾਰੀ ਜਗ੍ਹਾ ਸਹੀ ਕਰਨੀ ਆ ਨਾ, ਸੁਹਾਗਾ ਸੁਗਾ ਮਾਰ ਕੇ ਇੱਥੇ ਕੱਖ ਕੰਡੇ ਵਾਲੇ ਹੋ ਗਏ ਸੀ, ਮੀਂਹ ਕਣੀ ਵੱਧ ਪੈ ਗਿਆ ਕਿ ਨਾ, ਕੱਖ ਕੰਡਾ ਵਾਲਾ ਹੋ ਰਿਹਾ ਉਰੇ। ਬਹੁਤ ਜੀ ਲੱਗਣਾ ਉਰੇ, ਤੁਸੀਂ ਰੌਣਕਾਂ ਦੇਖੀ ਲੱਗਦੀਆਂ ਉਰੇ, ਤੁਸੀਂ vlog ਨਾ ਸਾਰੇ ਦੇਖਿਓ, ਬਹੁਤ ਰੌਣਕਾਂ ਲੱਗਦੀਆਂ ਨੇ ਉਰੇ। ਹਜੇ ਤਾਂ ਆਪਾਂ ਇਕੱਲੀ ਸੇਵਾ ਕਰਨ ਆਉਂਦੇ ਆ, ਬੰਦੇ ਬੰਦੇ ਆਉਂਦੇ ਆ ਹਜੇ ਤਾਂ। ਧੰਨ ਧੰਨ ਬਾਬਾ Punjab ਸਿੰਘ ਜੀ। ਇੱਧਰ ਜਗ੍ਹਾ ਆ ਗਈ ਲੰਗਰ ਵਾਸਤੇ, ਆਹ ਸਾਰੀ ਲੰਗਰ ਵਾਸਤੇ ਜਗ੍ਹਾ, ਇੱਥੇ ਲੰਗਰ ਬਣਦਾ। ਇੱਥੇ ਆਪਣੇ ਅੰਦਰ ਭਾਂਡੇ ਪਏ ਨੇ ਸਾਰੇ, ਦੇਖੋ ਇੱਥੇ ਜਿੰਦਾ ਲੱਗਿਆ ਹੁੰਦਾ ਤੇ ਇੱਥੇ ਆਪਣਾ ਸਾਰਾ ਲੰਗਰ ਬਣਦਾ। ਇੱਥੇ ਪੰਡਾਲ ਮਤਲਬ ਵੀ ਇੱਥੇ ਦਰੀਆਂ ਚਾਦਰਾਂ ਵਸਾ ਕੇ ਲੰਗਰ ਦੀ ਸੇਵਾ ਹਨਾ। ਆਹ ਦੇਖੋ ਚੁਰਾਂ, ਹੁਣ ਇਹ ਬੁੜੀਆਂ ਆਉਣਗੀਆਂ ਇੱਕ ਦਿਨ, ਉਹ ਕਰਨਗੀਆਂ ਆ ਕੇ ਇਹਨਾਂ ਨੂੰ। ਤੇ ਇੱਧਰ ਦੇਖੋ ਕਿੰਨੇ ਫਲਦਾਰ ਬੂਟੇ ਲੱਗੇ ਹੋਏ ਆ, ਕੱਦੂ, ਤੋਰੀਆਂ, ਬੇਲਾਂ ਬੂਲਾਂ ਸਾਰੀਆਂ ਸੁੱਕ ਗਈਆਂ ਦੇਖੋ। ਇੱਕ ਤਾਂ ਇੱਕ ਜਾਣੀ ਆਇਆ ਇਹ ਤਾਂ। ਲਓ ਜੀ ਅੱਧੇ ਬੰਦੇ ਆ ਗਏ ਸਾਡੇ। ਮੈਂ ਜਦੋਂ ਫੋਨ ਲਾਇਆ ਮੈਨੂੰ ਕਹਿੰਦੇ ਸਾਰੇ ਬਾਗੇ ਅਸੀਂ, ਤੇ ਹੁਣ ਆਏ ਆ ਹਜੇ, ਮੈਂ ਸਾਰਿਆਂ ਨਾਲੋਂ ਪਹਿਲਾਂ ਆਇਆ ਸੀ ਉਰੇ। ਕਿਉਂ ਓਏ ਕਿਆ ਚੱਲ ਰਿਹਾ?
ਉਹ ਆਉਂਦੀ ਨਹੀਂ ਕੋਈ ਯਾਰ।
ਲਾ ਫੋਨ ਤੇ ਕਰਾ ਕਰੂ ਦਾ ਲਾਉਣੇ ਆ।
ਹੈਲੋ ਬੂਟਾ ਯਾਰ, ਕਿਉਂ ਸ਼ਰਮ ਲਾਹੀ ਹੈ ਯਾਰ, ਆ ਜਾਓ ਨਾ ਯਾਰ ਬਾਬਾ।
ਬੰਦਿਆਂ ਨੂੰ ਕਰ ਰਿਹਾ ਫੋਨ, ਘੋਲ ਵਾਲੀ ਕਰਦੇ ਆ ਲੋਕ ਯਾਰ, ਕੀ ਕਰੀਏ।
ਓਏ ਆ ਜਾ ਯਾਰ, ਹੁਣ ਇੱਥੇ ਕੋਈ ਹੀ ਤਾਂ
ਲਓ ਜੀ ਬੰਦੇ ਬੰਦੇ ਹੋਈ ਜਾਂਦੇ ਆ ਇਕੱਠੇ ਆ, ਦੇਖੋ ਚਾਰ ਪੰਜ ਤਾਂ ਅਸੀਂ ਆ ਗਏ, ਕੀ ਹੋਰ ਆਈ ਜਾਂਦੇ ਆ। ਉਹ ਪਹੀ ਪੁਹੀ ਸਮਾਰ ਕੇ ਆਉਣੀ ਆ ਆਪਾਂ ਸਾਰੀ, ਦਿਖਾਉਣੇ ਆ ਤੁਹਾਨੂੰ ਵੀ। ਇੱਥੇ ਹੋਈ ਜਾਂਦੇ ਆ ਬੰਦੇ ਬੰਦੇ ਇਕੱਠੇ ਸਾਰੇ।
ਫੋਨ ਲਾ ਸਾਰਿਆਂ ਨੂੰ ਯਾਰ।
ਲਓ ਜੀ ਜਾ ਰਹੇ ਆ ਕਰਾਹ ਲਾਉਣ।
ਇੱਥੋਂ ਤਾਂ ਸਾਫ ਹੀ ਆ ਨਾ, ਇੱਧਰ ਹੀ ਬਣਾ ਲਾਂਗੇ।
ਤਾਂ ਡਾਹਣੀਆਂ ਆਈਆਂ ਵੱਢਣ ਵਾਲੀਆਂ। ਲਓ ਜੀ, ਰਾਹ ਬਹੁਤ ਇਧਰੋਂ ਸਾਫ਼ ਕਰ ਰਹੇ ਨੇ, ਬਹੁਤ ਜ਼ਿਆਦਾ ਡਾਹਣੀਆਂ ਡੂਣੀਆਂ ਜਿਹੀਆਂ ਵੜਤੀਆਂ, ਕਰਾਹ ਵੀ ਲਾਤਾ ਇੰਨਾ ਲਾਉਣਾ ਸੀ। ਵੀਡੀਓ ਬਣਾ ਰਿਹਾ ਤੇਰੀ ਬਲੌਗ 'ਚ
ਕੋਈ ਮਾੜਾ ਕੰਮ ਕਰਦਾ ਕਿ ਨਾ ਨਾ
ਲੈ। ਇਹ ਤਾਂ ਯਾਰ ਆਈ ਆ ਯਾਰ ਬਾਬਾ। ਬਾਰਾਂ ਵੱਜ ਗਏ ਨੇ ਦੁਪਹਿਰ ਦੇ। ਹਾਂ, ਤੇ ਇੱਧਰ ਭੀਮਾ ਲੱਗ ਰਿਹਾ ਸੇਵਾ ਕਰਨ ਸਾਡਾ। ਬੰਦੇ ਸਾਡੇ ਘਰੇ ਗਏ ਹੋਏ ਨੇ ਸਮਾਨ ਲੈਣ। ਤੇ ਆ ਪਹੀ ਨਾ ਟਰਾਲੀ ਦੇ ਵਿੱਚ ਬੈਠੇ ਆ ਤੇ ਜਵਾਕਾਂ ਦੇ ਡਾਹਣੀਆਂ ਡੂਣੀਆਂ ਵੱਜਦੀਆਂ ਸੀ। ਆਹ ਉਹ ਰਹਿ ਗਿਆ ਆਪਣਾ ਬੰਨਾ, ਇਹ ਰਾਹ ਜਾਂਦਾ ਗਾ। ਜਵਾਕਾਂ ਦੇ ਵੱਜਦੀਆਂ ਡਾਹਣੀਆਂ ਡੂਣੀਆਂ ਜੀਆਂ, ਇਹ ਵੱਢਦੇ ਆ ਹੁਣ ਆਪਾਂ। ਘਰੇ ਨਹੀਂ ਗਿਆ
ਲਓ ਜੀ ਮੁੰਡਿਓ,
ਦੇਖੀ ਉਹ ਕਿਤੇ ਐ ਨਾ ਪਾਰੀ ਲੱਕੜਾਂ ਚੋਰੀ ਕਰੀ ਜਾਂਦੇ ਨੇ।
ਉਹਦਾ ਕੱਟਿਆ ਜਾਊ।
ਨਾ ਇੱਧਰ ਦੇ ਮੁੰਡੇ ਦੀ ਬਾਹ ਹੋਏ ਕਦੇ ਉਹ ਲੱਕੜਾਂ ਲੈਣਾ।
ਕਹਿੰਦੇ ਆ ਬੇਦਾਰ ਆ ਬੰਦਾ ਇਹ ਉਹ ਕਰਾ ਰਿਹਾ।
ਓ ਯਾਰ ਗਿੰਮੀ ਨੂੰ ਤਾਹਾਂ ਤੋਂ ਛਾਂ ਨਾ ਜੜ ਨੂੰ ਕੀ ਹੈ, ਤੂੰ ਤਾਂ ਆਪ
ਥੱਲੇ ਥੱਲੇ ਦੱਬ, ਥੱਲੇ ਦੱਬ ਥੱਲੇ ਦੱਬ ਦੇ। ਆ ਕਹਾੜੀ ਨਾਲ ਵੜ ਦਿੰਦੇ ਆ, ਥੱਲੇ ਦੱਬ ਲੈ ਮੜੀ ਜੀ।
ਮਾੜੀ ਦੱਬ ਲੈ ਨੂੰ, ਹੁਣ ਵੜ ਦਿੰਦੇ ਇੱਕ ਮਿੰਟ ਚ।
ਜਿਆਦਾ ਕੋਈ ਢੰਗ
ਸੇਵਾ ਚੱਲ ਰਹੀ ਆ ਬਾਈ ਇੱਧਰ।
ਇੱਧਰ ਸੇਵਾ ਚੱਲ ਰਹੀ ਆ ਬਾਈ।
ਗੱਲ ਹੈ, ਸਾਰੀ ਬੂਟੇ ਬਾਬੇ ਦੀ ਕਿਰਪਾ ਹੁੰਦੀ ਹੈ।
ਆ ਦੇਖੋ ਸਾਰੇ ਕਰਾਹ ਕਰੂਰ।
ਇਹ ਸਾਡਾ ਪ੍ਰਧਾਨ ਆ ਮੂਰੇ ਲੱਗਿਆ ਹੋਇਆ।
ਜਿਵੇਂ ਹੁਣ ਮੰਨ ਕੇ ਚੱਲੋ ਵੀ ਆਹ ਆਪਣੇ
ਅੱਜ
ਇੱਕ ਪ੍ਰਧਾਨ ਸਾਡਾ
ਸਾਰੇ ਕਿੱਕਰਾਂ ਨੇ ਜੇ ਉਹਨਾਂ ਨੂੰ
ਪ੍ਰਧਾਨ ਕਿੱਧਰ ਗਿਆ ਓਏ?
ਟਰੈਕਟਰ ਲੈ ਕੇ ਗਿਆ ਹੋਇਆ।
ਪਰੇ ਫੇਰ ਤਾਂ
ਆ ਪਹੀ ਦੇਖੋ ਕਿੰਨੀ ਗੱਲ ਬਣ ਗਈ ਨਾਲ ਪਰਾਂ ਮੈਂ ਸਾਰੀ।
ਹਾਂ, ਪਹੀ ਦੀ ਐਨ ਪੂਰਾ ਆ ਸਾਰੀਆਂ ਦਾ ਦਿੱਕਤ ਆਉਂਦੀ ਸੀ ਬਾਈ ਰਸਤੇ ਦੇ ਵਿੱਚ।
ਇਹ ਨਾ ਸਾਰੇ ਆਹ ਡਾਹਣੀਆਂ ਸੀ ਜਿਹੜੀਆਂ ਜਵਾਕਾਂ ਦੇ ਵੱਜਦੀਆਂ ਸੀ।
ਆ ਬਹੁਤ ਵਧੀਆ ਗੱਲ ਬਣ ਗਈ ਆ। ਦੇਖੋ ਆ ਮੁੰਡਾ ਨਾਜਰ ਦਾ ਕਰਨਵੀਰ ਸਿੰਘ ਲੱਗਿਆ ਹੋਇਆ।
ਹੁਣ ਆਪਣਾ ਵੈਸੇ ਤੋਂ ਬਾਅਦ ਕੱਲ ਨੂੰ ਆਵਾਂਗੇ, ਅੱਧਾ ਪੌਣਾ ਘੰਟਾ ਹੋਰ ਲਾਵਾਂਗੇ ਉਰੇ।
ਐਦੂ ਬਾਅਦ ਆਪਣਾ ਉਹ ਬੰਨੇ ਦੇ ਵਿੱਚ ਕੰਮ ਰਹਿ ਗਿਆ ਸਾਹਮਣੇ ਵੀਰੇ, ਦੇਖ ਰਹੇ ਹੋ ਤੁਸੀਂ, ਉੱਥੇ ਕੰਮ ਰਹਿ ਗਿਆ ਆਪਣਾ। ਪਹੀ ਦਾ ਟੋਟਲ ਨਿਬੜ ਚੁੱਕਿਆ।
ਅੱਜ ਪਹੀ ਪਹੀ ਦਾ ਹੋ ਗਿਆ ਸਾਰਾ, ਕੱਲ ਨੂੰ ਉੱਥੇ ਕਰਾਂਗੇ।
ਹਾਂ, ਕੱਲ ਨੂੰ ਝੰਡਾ ਵੀ ਚੜਾਉਣਾ ਹੈ ਹਨਾ।
ਲਓ ਜੀ, ਸਾਰਾ ਰਾਹ ਸਾਫ਼ ਕਰਤਾ ਆਪਾਂ।
ਜੇ ਤਾਂ ਲਿਆਇਆ ਕਰੋਗੇ।
ਡੇਢ ਦੋ ਡੇਢ ਦੋ ਵੱਜ ਗਏ। ਜਿਹੜੀ ਆਹ ਮੇਨ ਸੜਕ ਆ ਗਈ ਇੱਥੇ, ਇਹ ਇੱਧਰ ਨੂੰ ਸੁਨਾਮ ਨੂੰ ਜਾਂਦੀ ਆ, ਇੱਧਰ ਨੂੰ ਜਾਂਦੀ ਆ ਭੀਖੀ, ਆਪਣੇ Bhikhi Mansa, ਇੱਧਰ ਸੁਨਾਮ ਆ ਗਿਆ। ਤੇ ਆਹ ਮੇਨ ਸੜਕ ਆ ਗਈ, ਉਹ ਦੇਖੋ ਇੱਥੋਂ ਆਪਣੇ ਪਹੀ ਉਤਰਦੀ ਹੈਗੀ। ਨਾਲ ਇੱਥੇ ਨਾਲਾ ਆ ਗਿਆ, ਨਾਲਾ ਆ ਗਿਆ, ਇਹਦੇ ਨਾਲ ਨਾਲ ਪਹੀ ਉਤਰਦੀ ਆ। ਤੇ ਆਹ ਰਾਹ ਜਾਂਦਾ ਆਪਣੇ ਤੇ ਬਾਬਾ ਦਸਵੀਂ ਵਾਲੇ ਦੀ ਸਮਾਧ ਨੂੰ। ਲੱਗ ਰਹੇ ਆ ਹਜੇ ਸਵੇਰ ਦੇ ਆਪਾਂ। ਆਹ ਸਾਰੀ ਪਹੀ ਸਮਾਰਤੀ ਦੇਖੋ, ਖਰਾਬ ਹੋ ਗਈ ਸੀ ਸਾਰੀ ਇਹ। ਮੋੜੀਆਂ ਮੂੜੀਆਂ ਤੁਹਾਨੂੰ ਦੇਖੀਆਂ ਸੀ ਹਨਾ, ਮੋੜੀਆਂ ਮੂੜੀਆਂ ਜਿਹੀਆਂ ਬਾਲੀਆਂ ਸੀ ਰਾਹ ਦੇ ਵਿੱਚ। ਸਾਤਰੀ ਦੇ ਟਰੈਕਟਰ ਦੀ ਸਾਤਰੀ ਲੱਗਦੀ ਸੀ, ਮੋਟਰਸਾਈਕਲ ਵਾਲਾ ਲੰਘਦਾ ਉਹਦੇ ਵੀ ਵੱਜਦੀ ਸੀ। ਤੇ ਸਾਰੀ ਸਾਫ਼ ਕਰਤੀ ਪਹੀ। ਆਹ ਦੇਖੋ, ਚੈੱਕ ਕਰੋ ਗੀ ਨਾ ਗੱਲ। ਹੁਣ ਚਾਹ ਚੂ ਬਣਾਉਣੇ ਆ ਤੇ ਉੱਥੇ ਚੱਲਦੇ ਆ ਆਪਾਂ, ਉੱਥੇ ਮਿਲਦੇ ਆ ਦਿਖਾ ਕੇ। ਲੋ ਜੀ, ਨਾਲੇ ਤੇ ਨਾ ਲੜਾਈ ਹੋ ਗਈ ਸੀ, ਐਕਸੀਡੈਂਟ ਹੋ ਗਿਆ ਸੀਗਾ, ਮੁੰਡਿਆਂ ਨੇ ਘੇਰ ਲਈ ਗੱਡੀ, ਉਹਦੇ ਕਰਕੇ ਉਰੇਟਾਂ ਨੂੰ ਟਾਈਮ ਲੱਗ ਗਿਆ। ਹੁਣ ਚਾਹ ਬਣਾਉਣੇ ਆ ਜਾ ਕੇ ਉੱਥੇ ਚੱਲਦੇ ਆ।
ਲੋ ਜੀ, ਚਾਹ ਬਣ ਰਹੀ ਆ ਆਪਣੀ, ਪੀ ਕੇ ਚੱਲਦੇ ਆ ਘਰੇ। ਉਹ ਸਮੋਸੇ ਕੌਣ ਲੈ ਗਿਆ ਹੱਚ ਓਏ?
ਤੈਂ ਲਾਹੇ ਨਹੀਂ, ਤੈਂ
ਲੈ ਗਏ ਸੀ ਕੋਈ?
ਸਮੋਸੇ ਲਿਆਂਦੇ ਨੇ ਭੈਣ ਦੀ।
ਲਾਹੇ ਨਹੀਂ।
ਨਾ ਪ੍ਰਮਾਤਮਾ ਦੀ ਸਹੁੰ ਮੈਂ ਨਹੀਂ ਲਾਹੇ, ਮੈਂ ਤਾਂ ਕਹਿੰਦਾ ਤੇ ਆਪ ਦੇਖੀ ਗਿਆ ਵਾਂ, ਕਿੱਧਰ ਗਏ?
ਦੇਖ ਲੈ ਲੈ ਗਏ ਹੁਣ ਨਾਲ ਹੀ।
ਹੋਰ ਉੱਥੇ ਲੜਾਈ ਹੋ ਗਈ ਸੀ ਨਾਲੇ ਤੇ,
ਮੈਂ ਸ਼ੰਮੀ ਨੂੰ ਕਿਹਾ, ਮੈਂ ਗੱਲ ਸੁਣ, ਸਮੋਸਾ ਹੀ ਰੱਖੀ ਖੜ, ਮੈਂ ਮੈਨੂੰ ਗੱਲ ਪਤਾ ਕਰਨ ਦੇ ਕੋਲੇ ਭੈਣ ਜੋ ਆਪਣੇ ਸਮੋਸੇ ਲੈ ਕੋਈ ਲਾ ਕੇ ਹੋਵੇ
ਉਹੀ ਗੱਲ ਹੋ ਗਈ। ਲੈ ਗਿਆ ਕੋਈ ਸੱਚੀ ਹੈਗੇ ਕਿ?
ਨਾ ਡਿੱਕੀ 'ਚ ਰੱਖਦੇ, ਮੈਂ ਮੈਨੂੰ ਪਤਾ ਹੀ, ਮੈਂ ਇਕੱਠ ਜਿਹੀ ਚ ਸਮੈਲ ਜੀ ਆਉਂਦੀ ਬਰਾੜ ਵਾਲਿਆਂ ਦੇ ਸਮੋਸੇ ਨੇ ਕੋਈ ਲਾ ਕੇ ਤਰ ਜੂ ਮੈਂ।
ਅੱਛਾ, ਸੇਵਾ ਕਰ ਰਿਹਾ ਭੀਮਾ,
ਉੱਪਰ ਦੀ ਭੀਮਾ ਜਾਲੀ।
ਮੈਂ ਕੱਲ ਮਿੱਠਾ ਵਾਲਾ ਪਾਤਾ ਤਾ।
ਉਹਨੂੰ ਕਦੇ ਖੜਾ ਦੇ ਹੋਣਾ।
ਕਹਿ ਦੇਣਾ ਯਾਰ।
ਉਹ ਹੋਰ ਇਹਦਾ ਤਪਾ ਲੈ ਯਾਰ।
ਓਏ ਇਹ ਵੀ ਯਾਰ ਉਹੀ ਗੱਲ, ਕੱਲ ਪਰਸੋਂ ਤਾਂ ਲਾਇਆ ਨਹੀਂ ਜ਼ੋਰ। ਓਏ ਇਹਨੇ ਮਾਰਨਾ ਡਲਾ, ਬੱਸ ਕਰ ਬੱਸ।
ਲੋ ਜੀ, ਚਾਹ ਬਣ ਰਹੀ ਆ। ਪਾਤਾ ਮਿੱਠਾ ਗੁੜਾ ਓਏ?
ਮਿੱਠਾ ਗੁੜ ਪਾਤਾ,
ਤੇ ਕੱਲ ਨੂੰ ਲਾਵਾਂਗੇ ਝੱਟ ਬੰਨੇ ਚ, ਅੱਜ ਰਸਤੇ ਦੀ ਬਣ ਗਈ ਗੱਲ।
ਕੱਲ ਨੂੰ ਕੱਢਦੇ ਆਂ ਚੱਬਾ।
ਬਸ ਤਾਂ ਹੀ ਅਸੀਂ ਲੇਟ ਹੋ ਗਏ।
ਲੋ ਜੀ, ਸਮੋਸਿਆਂ ਦੀ ਸੇਵਾ ਚੱਲ ਰਹੀ ਆ। ਬਸ ਫਿਰ ਕੱਲ ਨੂੰ ਲੈ ਆਈ, ਐਦੋਂ ਵੱਡਾ ਪੁੰਨ ਕੀ ਹੋਊਗਾ ਉਰੇ ਕਿ ਨਹੀਂ ਵੀ?
ਉਧਰ ਸਮੋਸਿਆਂ ਤੋਂ ਕਿਹਨਾਂ ਨਾਲ ਓਏ ਆ ਕੌਲੇ ਵਾਲੀ ਚਾਹ ਬੰਟੀ ਨੂੰ ਪਾਇਆ, ਇਹ ਚ ਹੋਰ ਪਾ ਦੀ।
ਮੈਂ ਇਹ ਕਹਿੰਦਾ ਸਾਡੇ ਘਰੇ ਪਿਆ ਕੈਂਪਰ, ਮਹਾ ਚੱਕ ਲਈ, ਮਹਾ ਮੈਂ ਚਕਾ ਲਿਆਉਂ ਤੇਰੇ ਨਾਲ ਕੱਲ ਨੂੰ।
ਹੈਗਾ
ਓਏ ਖੌਰੂ ਪੈ ਜਾਂਦਾ ਜੇ ਤੇਰੇ ਵਾਲੀ ਗੱਲ ਹੋ ਜਾਂਦਾ ਭੀਮਿਆ।
ਠੀਕ ਹੈ, ਮੇਰਾ ਨੰਬਰ ਹੈਗਾ, ਮੈਨੂੰ ਫੋਨ ਮਾਰ ਲਈ।
ਜੇ ਕਿਤੇ ਰਾਮੇ ਨੂੰ ਆਪਾਂ ਪਰਾਂ ਲੈ ਜਾਂਦੇ ਨਾ,
ਲਓ ਜੀ, ਚਾਹ ਪੀ ਲਈ, ਪੀ ਰਹੇ ਆ।
ਇਹਨੂੰ ਵੀ ਪਾ, ਬੂਟੇ ਨੂੰ ਵੀ ਪਾ।
ਦੱਸਦੇ ਨਾ, ਰਾਮਾ ਤਾਂ ਲੱਗ ਜਾਂਦਾ ਉਹਦੀ ਮਾਂ ਜਸਵੀਰ ਨਹੀਂ ਮਾਰਦਾ ਫੋਨ। ਲਾਈਟ ਆ ਰਹੀ ਹੈ, ਉਰਾਂ ਵਾਲੀ ਮੋਟਰ ਚਲਾਉਣੀ ਹੈ।
ਤੂੰ ਐ ਹਨਾ ਘਰੇ ਕਿੰਨੀ ਬੁੜੀਆਂ ਵਧੀਆ ਬਣਾ ਲੈਣ ਚਾਹ ਜੀ।
ਖੇਤ ਹੀ ਸਵਾਦ ਲੱਗਦੀ ਚੀਜ਼। ਲਓ ਜੀ, ਅੱਧਾ ਕੁ ਘੰਟਾ ਲਾ ਕੇ ਚੱਲਦੇ ਆ ਫਿਰ ਆਪਾਂ ਘਰੇ। ਚੱਲ ਰਹੀ ਆ ਦੇਖੋ ਕੰਮਕਾਰ ਆਪਣਾ, ਸੰਗਣ ਲੱਗ ਰਿਹਾ ਦਰਖਤ ਵਗੈਰਾ। ਦੇਖੋ ਸੈਣਾ, ਨਿੰਬੂ ਦੇਖੋ ਕਿੰਨੇ ਘੈਂਟ ਲੱਗੇ।
ਤੋੜੇਗਾ ਦੱਸ ਦੇ।
ਤੋੜਾਂਗੇ ਇਕੱਠੇ, ਸਾਰੇ ਦਾ ਕਾਹਨੂੰ ਤੋੜਨੇ ਆ, ਜਿਹੜੇ ਥੱਲੇ ਇਹ ਚੁੱਕ ਲਾ ਤਾਜੇ।
ਸਾਰੇ ਤਾਜੇ ਤਾਂ ਨੇ, ਆ ਦੇਖ
ਓਏ ਇਹ ਤਾਂ ਕੱਲ ਨੂੰ ਤੋੜਾਂਗੇ, ਇਹ ਨਾ ਉੱਪਰੋਂ ਨਾ ਤੋੜ, ਇਹ ਤਾਂ ਕੱਲ
ਉਹੀ ਟੁੱਟੀ ਜਾਂਦੇ ਨੇ।
ਥੱਲੇ ਵਾਲੇ ਪਏ ਨੇ।
ਹੋਰ ਥੱਲੇ ਬਹੁਤ ਪਏ ਨੇ। ਇਹਦਾ ਇਹਦਾ ਕੱਲ ਨੂੰ ਪਾਣੀ ਬਣਾਵਾਂਗੇ ਆਪਾਂ ਥੱਲੇ ਉੱਪਰ ਲਿਆਂਦਾ ਤਾਂ।
ਓਏ ਇਹਦਾ ਕੱਲ ਨੂੰ ਪਾਣੀ ਬਣਾਵਾਂਗੇ, ਉੱਥੇ ਧਰ ਦੇ।
ਥੱਲੜੇ ਚੁਗਲਾ ਜਿਹੜੇ ਥੱਲੇ ਪਏ ਆ, ਥੱਲੜੇ ਥੱਲੜੇ ਚੁਗਲਾ ਜਿੱਥੇ ਜਿੱਥੇ ਹੱਥ ਜਾਂਦਾ।
ਜਿਵੇਂ ਆਹ ਦੇਖ, ਆਹ ਦੇਖੀ, ਆਹ ਅੱਜ ਦੇ ਡਿੱਗੇ ਹੋਏ ਨੇ, ਆਹ ਸਾਰੇ ਅੱਜ ਦੇ ਡਿੱਗੇ ਹੋਏ ਨੇ।
ਆਹ ਦੇ ਆ ਪਿਆ, ਜੇ ਮੈਂ ਆ ਪਿਆ ਤਾਜੇ ਤਾਂ ਇਹ ਉੱਪਰਲੇ ਤਾਂ ਕੱਲ ਨੂੰ ਪਾਣੀ ਬਣਾ ਲਾਂਗੇ।
ਆਹ ਇਹ ਆਹ ਦੇਖੀ,
ਇਹ ਜਿਹੜੇ ਉਹ ਸੁੱਕ ਗਿਆ ਨਾ, ਡਾਣਾ ਟੁੱਟਿਆ ਹੋਇਆ, ਉਹ ਉਹਦੇ ਕਰਕੇ ਡਿੱਗਦੇ ਆ ਇਹ।
ਆਹ ਚੱਕ,
ਹੋ ਬਾਲੇ ਥੱਲੇ ਵਾਲੇ ਪਏ ਨੇ, ਉੱਥੇ ਜਾਇਆ ਨਹੀਂ ਜਾਂਦਾ।
ਆਹ ਚੱਕ, ਆਹ ਚੱਕ, ਆਹ ਚੱਕ।
ਉਹਦੇ ਨਾਲ ਖਿੱਚ ਲਾ, ਦਾਜ ਨਾਲ ਖਿੱਚ ਲਾ। ਦੇਖੋ ਨਿੰਬੂ ਕਿੰਨੇ ਘੈਂਟ ਘੈਂਟ ਨੇ ਕਿ ਨਹੀਂ ਓਏ?
ਓ ਰਾਮੇ
ਨਿੰਬੂ ਵਧੀਆ ਨੇ, ਕੰਡੇ ਵਾਲੇ ਆ ਪਰ
ਆਓ ਲਿਆ ਓਏ, ਆਓ ਦੇਖ ਕਿੰਨੇ ਵਧੀਆ ਪਏ ਨੇ।
ਜੀ ਬਹੁਤ ਲੱਗਦਾ ਮਿੱਤਰੋ ਇੱਥੇ, ਸੰਘਣੀ ਸੰਘਣੀ ਸਾਂ।
ਜਾਣਗੇ ਹੋ।
ਚੱਕ ਲੋ ਫਿਰ ਥੱਲੋਂ ਵਾਲੇ ਤਾਂ ਚੱਕ ਲਾ।
ਲਓ ਜੀ, ਆਪਾਂ ਉੱਥੋਂ ਸੇਵਾ ਕਰਾ ਕੇ ਆ ਗਏ ਸੀਗੇ। ਆ ਕੇ ਨਾ ਮੈਂ ਰੈਸਟ ਜੀ ਲੱਗ ਗਿਆ ਸੀ ਕਰਨ। ਪਤਾ ਕੀ ਹੈ, ਇੱਕ ਤਾਂ ਕੰਮ ਨਹੀਂ ਕਰਿਆ ਸੀ ਬਹੁਤ ਟਾਈਮ ਬਾਅਦ ਮੈਂ ਖੇਤੀਬਾੜੀ ਦਾ, ਮਤਲਬ ਵੀ ਜਿੰਨਾ ਕੋਈ ਚਲੋ ਹੈਗਾ ਸੀ ਉੱਥੇ ਕੰਮ ਕਰਾ ਕੇ ਆਇਆ ਸੀ। ਤੇ ਸ਼ਾਮ ਨੂੰ ਆਇਆ ਸੀ ਮੈਂ, ਚਾਰ ਤਿੰਨ ਸਾਢੇ ਤਿੰਨ ਹੋ ਗਏ ਸਨ। ਬਹੁਤ ਵਧੀਆ ਦਿਨ ਲੰਘਿਆ ਉੱਥੇ, ਬਹੁਤ ਵਧੀਆ ਲੱਗਿਆ ਸੇਵਾ ਕਰਕੇ, ਤੁਸੀਂ ਵੀ ਦੇਖਿਆ ਹਨਾ।
ਬੱਚੇ।
ਤੇ ਆਪਾਂ ਹਜੇ ਪਹਿਲੇ ਦਿਨ ਹੀ ਗਏ ਸੀ, ਕੱਲ੍ਹ ਨੂੰ ਉੱਥੇ ਚੜ੍ਹਾਉਣਾ ਨਿਸ਼ਾਨ ਸਾਹਿਬ ਤੇ, ਕੱਲ੍ਹ ਨੂੰ ਵੀ ਜਾਣਾ।
ਹਾਂ।
ਕੱਲ੍ਹ ਨੂੰ ਤਾਂ ਸ਼ਾਇਦ ਸਾਰੀਆਂ ਬੁੜੀਆਂ ਨੂੰ ਵੀ ਲੈ ਕੇ ਜਾਣਗੇ ਹਨਾ।
ਹੂੰ।
ਤੇ ਅੱਜ ਕਾਫੀ ਹਾਂ ਜਾਣਾ, ਵੈਸੇ ਕਾਫੀ ਕੰਮ ਅੱਜ ਉੱਥੇ ਨਿਬੜ ਗਿਆ।
ਸ਼ਾਇਦ ਕੀ, ਸੱਚੀ ਜਾਣਾ ਹੈ। ਸੰਭਲਣਾ ਨਹੀਂ ਤੜਕੇ।
ਇਹ ਬਣਾਈ ਜਾਂਦੇ ਨੇ ਰੋਟੀ ਤੇ ਕੱਲ੍ਹ ਨੂੰ ਚੱਲਾਂਗੇ, ਕੱਲ੍ਹ ਵਾਲੇ vlog ਦੇ ਵਿੱਚ ਹੈਂ।
ਹੁਣ ਖਾ ਲਓ, ਹੁਣ ਖਾ ਲਓ ਰੋਟੀ।
ਤੇ ਤੇ ਹੁਣ ਕੱਲ੍ਹ ਨੂੰ ਚੱਲਾਂਗੇ ਆਪਾਂ ਉੱਥੇ। ਤੇ ਅੱਜ ਦੇ vlog ਤੋਂ ਤੁਹਾਡੇ ਤੋਂ ਲੈਂਦੇ ਹਾਂ ਆਪਾਂ ਇਜਾਜ਼ਤ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ vlog ਕਿਵੇਂ ਲੱਗਿਆ। ਇਹ ਵੀ ਨਾ ਵਧੀਆ ਲੱਗਿਆ ਫਿਰ ਤਾਂ ਰੱਬ ਰਾਖਾ ਹੈਂ।
ਤਿਆਰੀਆਂ ਹੋ ਗਈਆਂ ਅਖੰਡ ਪਾਠ ਸਾਹਿਬ ਦੀਆਂ ਸ਼ੁਰੂ।
ਬਹੁਤ ਸ਼ੌਂਕ ਨਾਲ vlog ਬਣਾਇਆ ਅੱਜ ਮੈਂ, ਤੇ ਗਰਮੀ ਬਹੁਤ ਜ਼ਿਆਦਾ ਸੀ, ਚਲੋ ਸੇਵਾ ਵੀ ਕਰਨੀ ਜ਼ਰੂਰੀ ਸੀ ਉੱਥੇ ਹਨਾ, ਤੇ ਤੁਹਾਨੂੰ ਵੀ ਦੱਸਣਾ ਜ਼ਰੂਰੀ ਸੀ।
ਤਿਆਰੀਆਂ ਹੋ ਗਈਆਂ। ਹੂੰ, ਗਰਮੀ ਬਹੁਤ ਹੋ ਗਈ ਆ ਨਾ ਹੁਣ।
ਬਾਕੀ ਹਜੇ ਤਾਂ ਸ਼ੁਰੂਆਤ ਹੈ, ਇਹ ਆਪਾਂ ਸੇਵਾ ਕਰਨ ਗਏ ਸੀ ਸਿਰਫ। ਤੇ ਤੁਸੀਂ ਜਦੋਂ ਕੰਮ ਅਖੰਡ ਪਾਠ ਸਾਹਿਬ ਖੁੱਲ੍ਹ ਗਿਆ ਨਾ, ਉਦੋਂ ਬਾਅਦ ਦੇਖਿਓ ਰੌਣਕਾਂ। ਅੱਜ ਤਾਂ ਚਲੋ ਬੰਦੇ ਬੰਦੇ ਸੀ, ਕੰਮ ਕਰਨ ਗਏ ਸੀਗੇ।
ਹੂੰ।
ਇੱਕ ਨਾ ਉੱਥੇ ਐਕਸੀਡੈਂਟ ਹੋ ਗਿਆ ਸੀਗਾ, ਉਹ ਵੀ ਤੁਹਾਨੂੰ ਮੈਂ ਦੇਖੂੰ, ਸ਼ਾਇਦ ਉਹ ਨਾ ਹੀ ਪਾਵਾਂ ਹਨਾ ਮੈਂ, ਤੇ ਕਲਿੱਪ ਜੀ ਬਣਾਈ ਸੀ ਪਰ ਉਹ ਪਾਉਂਦੇ ਨਹੀਂ ਆਪਾਂ, ਤੇ ਉਹ ਆਪਾਂ ਕਲਿੱਪ ਚਲੋ ਕਾਹਨੂੰ ਪਾਉਣੀ ਆ।
ਰਹਿਣ ਦੋ ਤਾਂ। ਫੇਸਬੁੱਕ ਤੇ ਦੇਖ ਲਿਓ ਜੀ।
ਬਾਕੀ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ vlog ਕਿਵੇਂ ਲੱਗਿਆ।
ਹਾਂਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਹਨਾ।
ਤੇ ਹਾਂ, ਇਹ ਤੋਂ ਬਾਅਦ
ਹੁਣ ਹੋ ਗਈਆਂ ਅਖੰਡ ਪਾਠ ਸਾਹਿਬ ਦੀਆਂ ਤਿਆਰੀਆਂ ਸ਼ੁਰੂ, ਤੇ ਅੱਗੇ ਅੱਗੇ ਦੇਖੋ ਰੌਣਕਾਂ ਲੱਗਣੀਆਂ ਨੇ, ਤੇ ਆਪਾਂ ਨੇ ਪਾਠ ਖੁਲਾਉਣਾ ਤੇ ਗਾਹਾਂ ਅੱਗੇ ਅੱਗੇ ਕੱਲ੍ਹ ਨੂੰ ਸਾਰਾ ਕੰਮ ਕੱਲ੍ਹ ਨੂੰ ਫੇਰ ਕਰਨਾ।
ਤੇ ਇਹ ਤੋਂ ਬਾਅਦ ਸਾਰੇ vlog ਹੀ ਬਹੁਤ ਸੋਹਣੇ ਆਉਣਗੇ।
ਤੇ ਚਲੋ ਜੀ, ਓਕੇ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ।